ਹਾਂਜੀ ਪ੍ਰਧਾਨ ਜੀ, ਅੱਜ ਤੁਸੀਂ ਅਹ, ਪੰਜਾਬ ਬੰਦ ਦੇ ਵਿੱਚ ਅੱਜ ਮਲੋਟ ਚੌਂਕ ਦੇ ਅਹ, ਧਰਨਾ ਦਿੱਤਾ ਹੈ। ਕਿਵੇਂ ਦਾ ਤੁਹਾਨੂੰ ਸਮਰਥਨ ਮਿਲ ਰਿਹਾ ਜਥੇਬੰਦੀਆਂ ਵੱਲੋਂ, ਦੁਕਾਨਦਾਰਾਂ ਵੱਲੋਂ ਤੇ ਹੋਰ ਕਈ ਜਥੇਬੰਦੀਆਂ, ਸਰਕਾਰੀ ਜਥੇਬੰਦੀਆਂ ਨੇ ਤੁਹਾਡੇ ਨਾਲ ਸਮਰਥਨ ਦਿੱਤਾ ਹੈ?
ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਵੇਖ ਹੀ ਲਿਆ ਵੀ ਅੱਜ ਜਿਹੜਾ ਬੰਦ ਨੂੰ ਕਿੱਡਾ ਵੱਡਾ ਸਮਰਥਨ ਮਿਲਿਆ। ਪੰਜਾਬ ਜਿਹੜਾ ਪੂਰਨ ਤੌਰ ਤੇ ਅੱਜ ਬੰਦ ਹੋਇਆ, ਕਿਉਂਕਿ ਅੱਜ ਸਾਰੀਆਂ ਜਥੇਬੰਦੀਆਂ, ਭਾਵੇਂ ਉਹ ਲੇਬਰ ਜਥੇਬੰਦੀ ਏ, kisan union ਤੇ ਨਾਲ ਹੀ ਹੈਗੀਆਂ ਆਪਣੇ, ਭਾਵੇਂ ਉਹ ਆੜ੍ਹਤੀਆ ਯੂਨੀਅਨ ਆ, ਕਰਿਆਨਾ ਮਾਰਕੀਟ ਵਾਲੇ ਆ, ਸੁਨਿਆਰ ਵਾਲੇ ਆ, ਜਿੰਨੇ ਵੀ ਹੈਗੇ ਆ, ਟੈਂਪੂ ਫੜੀ ਵਾਲੇ, ਰੇਹੜੀ ਵਾਲੇ, ਰਕਸ਼ੇ ਵਾਲੇ, ਸਾਰੀਆਂ ਜਥੇਬੰਦੀਆਂ ਨੇ ਪੂਰਨ ਤੌਰ ਤੇ ਅੱਜ ਜਿਹੜਾ ਇਹ ਸਮਰਥਨ ਦਿੱਤਾ। ਹੁਣ ਅਸੀਂ ਸ਼ਹਿਰ ਦੇ ਵਿੱਚ ਵੀ ਜਾ ਕੇ ਆਏ, ਸਾਰਾ ਦੇਖ ਕੇ ਆਏ ਹਾਂ, ਸਾਰੀਆਂ ਦੁਕਾਨਾਂ ਟੋਟਲੀ ਹੀ ਸੌ ਪਰਸੈਂਟ ਅੱਜ ਬੰਦ ਨੇ।
ਅੱਛਾ, ਤੁਸੀਂ ਦੁਕਾਨ
ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਬੰਦ ਦੇ ਵਿੱਚ ਪੂਰਾ ਸਹਿਯੋਗ ਦਿੱਤਾ।
ਕੇਂਦਰ ਸਰਕਾਰ ਨਾਲ ਕਿੱਥੇ ਜੇ ਪੇਚ ਫਸਿਆ ਪਿਆ ਆਪਣੀ ਜਥੇਬੰਦੀਆਂ ਦਾ, ਇਹ ਸਰਕਾਰ ਮੰਨ ਨਹੀਂ ਰਹੀ?
ਇਹ ਕੇਂਦਰ ਸਰਕਾਰ ਦੀ ਇੱਕ ਹਉਮੈ ਆ। ਅੱਜ ਆਪਾਂ ਥੋੜੇ ਦਿਨ ਪਹਿਲਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀਆਂ ਸਾਕੇ ਜਿਹੜੇ ਮਨਾਏ ਆ, ਸ਼ਹੀਦੀਆਂ ਮਨਾਈਆਂ, ਉਹਨਾਂ ਦੀ ਕੀ ਲੜਾਈ ਸੀ? ਉਹਨਾਂ ਦੀ ਕੋਈ ਆਪਦੀ ਜੱਦੀ ਲੜਾਈ ਨਹੀਂ ਸੀ, ਉਹਨਾਂ ਦੀ ਕੋਈ ਜ਼ਮੀਨ ਦੀ ਲੜਾਈ ਨਹੀਂ ਸੀ, ਉਹਨਾਂ ਦੀ ਕੋਈ ਜਨਾਨੀ ਦੀ ਲੜਾਈ ਨਹੀਂ ਸੀ। ਉਦੋਂ ਵੀ ਇਹੀ ਲੜਾਈ ਸੀ, ਆਤਮਾ ਜਿਹੜੀ ਆਪਣੀ ਆਪਣੀ ਜ਼ਮੀਰ ਨੂੰ ਜਗਾਉਣ ਦੀ ਲੜਾਈ ਸੀ।
ਇੱਕ ਮਿੰਟ ਯਾਰ, ਇੱਕ ਮਿੰਟ, ਦੋ ਮਿੰਟ।
ਉਦੋਂ ਉਹ ਜਿਹੜੀ ਲੜਾਈ ਸੀ ਉਹ ਆਪਣੀ ਸਵੈ ਅਭਿਮਾਨ ਦੀ ਲੜਾਈ ਸੀ, ਆਤਮ ਵਿਸ਼ਵਾਸ ਦੀ ਲੜਾਈ ਸੀ, ਜਾਂ ਜਿਹੜੀ ਸਰਕਾਰ ਆ ਉਹ ਅਧੀਨ ਕਰਨਾ ਚਾਹੁੰਦੇ ਸੀ ਆਪਣੇ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਹ ਅਧੀਨਤਾ ਉਹਨਾਂ ਦੀ ਸਵੀਕਾਰ ਨਹੀਂ ਕੀਤੀ।
ਦੁਕਾਨਦਾਰ ਹੋ ਇੱਥੇ,
ਆਪਣਾ ਜਿਹੜਾ ਉਹ ਦੋ ਸੌ ਉਨਤਾਲੀ ਸਾਲਾਂ ਦੇ ਵਿੱਚ ਜਿਹੜਾ ਮਿਸ਼ਨ ਸੀ ਉਹ ਇਹਨਾਂ ਨੇ ਪੂਰਾ ਕੀਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ, ਜਿਹੜਾ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਮਿਸ਼ਨ ਚਲਾਇਆ ਸੀ। ਇਹ ਇੱਕ ਬੜਾ ਵੱਡਾ ਮਿਸ਼ਨ ਸੀ ਜਿਹਦੇ ਤਹਿਤ ਇੱਕ ਖਾਲਸੇ ਦਾ ਰਾਜ ਜਿਹੜਾ ਸਥਾਪਿਤ ਕਰਨਾ ਸੀ। ਖਾਲਸਾ ਰਾਜ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਖਾਲਸੇ ਦਾ ਰਾਜ ਜਿਹਦੇ ਵਿੱਚ ਕੋਈ ਮਿਲਾਵਟ ਨਹੀਂ ਹੁੰਦੀ, ਉਹ ਰਾਜ ਸਥਾਪਿਤ ਕਰਨਾ ਸੀ। ਤੇ ਸੈਂਟਰ ਸਰਕਾਰ ਉਦੋਂ ਵੀ, ਭਾਵੇਂ ਉਹ ਅੰਗਰੇਜ਼ਾਂ ਦੀ ਸਰਕਾਰ ਸੀ, ਮੁਗਲਾਂ ਦੀ ਸਰਕਾਰ ਸੀ, ਇਸੇ ਤਰ੍ਹਾਂ ਹੀ ਉਹ ਜ਼ਬਰ ਜਨਾ ਜ਼ਬਰ ਕਰਦੇ ਸੀ ਵੀ ਇਹ ਜਿਹੜੇ ਸਿੱਖ ਨੇ ਜਾਂ ਕੌਮ ਆ ਜਾਂ ਪੰਜਾਬ ਦੇ
ਤੇ ਦੁਕਾਨਦਾਰ ਅੱਜ ਕਿੰਨਾ ਕੁ ਸਾਥ ਦੇ ਰਹੇ?
ਸੁਪਰੀਮ ਕੋਰਟ ਦਾ ਸੁਪਰੀਮ ਕੋਰਟ ਦਾ ਫੈਸਲਾ ਸੀਗਾ ਵੀ ਇਕੱਤੀ ਤਰੀਕ ਤੱਕ ਪੰਜਾਬ ਸਰਕਾਰ ਨੂੰ ਡੈਡਲਾਈਨ ਦਿੱਤੀ ਸੀ ਵੀ ਇਹਨਾਂ ਨੂੰ ਮੈਡੀਕਲ ਸਹੂਲਤ ਦਿੱਤੀ ਜਾਵੇ।
ਲੋਕ ਆ, ਉੱਤੇ ਨਾ ਆਉਣ।
ਉਹਨੂੰ ਕਿਵੇਂ ਦੇਖਦੇ ਹੋ? ਜੇਕਰ ਕੱਲ ਨੂੰ ਕੁਝ ਹੋ ਜਾਂਦਾ ਬਾਈ ਚਾਂਸ, ਠੀਕ ਹੈ, ਤੇ ਉਹਦੇ ਵਾਸਤੇ ਕੀ ਜਥੇਬੰਦੀਆਂ ਨੇ ਪਲੈਨਿੰਗ ਕੀਤੀ ਗਾਂ ਦੀ?
ਆਤਮਾ ਜਿਹੜੀ ਆਪਣੀ ਆਪਣੀ ਮੈਂ ਸਮਝਦਾ ਜਿਹੜੀ ਪੰਜਾਬ ਸਰਕਾਰ ਆ, ਇਹ ਤਾਂ ਇੱਕ ਡੰਮੀ ਸਰਕਾਰ ਆ, ਨਾਮ ਮਾਤਰ ਸਰਕਾਰ ਆ। ਇਹਨੇ ਜਦੋਂ ਦੀ ਆਈ ਤਿੰਨ ਸਾਲ ਹੋ ਚੱਲੇ ਪੰਜਾਬ ਦੇ ਵਿੱਚ, ਇਹਨੇ ਬਹੁਤ ਵੱਡਾ ਪੰਜਾਬ ਦਾ ਨੁਕਸਾਨ ਕਰਤਾ।
ਦੁਕਾਨਦਾਰ ਅੱਜ ਕਿੰਨਾ ਕੁ ਸਾਥ ਦੇ ਰਹੇ?
ਪੰਜਾਬ ਨੂੰ ਤਿੰਨਾਂ ਸਾਲਾਂ ਦੇ ਵਿੱਚ ਤੀਹ ਸਾਲ ਪਿੱਛੇ ਕਰਤਾ।
पुराने मोबाइल से परेशान आ गए हैं।
ਨਹੀਂ, ਕੁਐਸਚਨ ਇਹਦਾ ਇਹ ਸੀ ਵੀ ਜੇ ਉੱਥੇ ਫੌਜ ਲੱਗ ਜਾਂਦੀ ਹੈ, ਕੋਈ ਆਰਮੀ ਵੱਡੀ ਗਿਣਤੀ ਦੇ ਵਿੱਚ ਆ ਜਾਂਦੀ ਹੈ, ਫਿਰ ਤੁਹਾਡਾ ਕੀ ਪਲਾਨ ਆ ਵੀ ਤੁਸੀਂ ਰੋਕੋਗੇ ਕਿਵੇਂ? ਮਤਲਬ ਇਹਦਾ ਇਹ।
ਫੌਜ ਤਾਂ ਅੱਗੇ ਵੀ ਲੱਗੀ ਹੈ ਜੀ, ਅੱਗੇ ਬਾਰਡਰਾਂ ਦੇ ਉੱਤੇ ਕੰਧਾਂ ਕੀਤੀਆਂ, ਫੌਜ ਲੱਗੀ ਹੈ, ਮਿਲਟਰੀ ਲੱਗੀ ਹੈ, ਕਈ ਤਰ੍ਹਾਂ ਦੀਆਂ ਪੈਰਾਮਿਲਟਰੀ ਫੋਰਸਾਂ ਲੱਗੀਆਂ ਉੱਥੇ, ਉਹਨਾਂ ਨੇ ਹੀ ਰੋਕਿਆ।
ਹੁਣ ਵਾਰ-ਵਾਰ ਜਿਹੜੇ ਦੇਸ਼ ਦੇ ਲੋਕ ਨੇ ਕਿਸਾਨਾਂ ਦੇ ਸਵਾਲ ਕਰਦੇ ਆ ਵੀ ਇਹਨਾਂ ਨੇ ਰੋਕੀਆਂ ਸੜਕਾਂ।
ਜੇ ਅੱਜ ਕੱਲ੍ਹ ਪੰਜ ਹਜ਼ਾਰ ਜਾਂ ਦਸ ਹਜ਼ਾਰ ਬੰਦਾ ਉੱਥੇ ਆ ਜਾਂਦਾ ਹੈ ਤੇ ਤੁਹਾਡਾ ਬੰਦਾ ਉੱਥੇ ਕੋਈ ਦੋ ਹਜ਼ਾਰ ਹੋਇਆ, ਫਿਰ ਤੁਸੀਂ ਉਹਨੂੰ ਕਿਵੇਂ?
ਅਸੀਂ ਇਹਦਾ ਕੋਈ ਬਹੁਤਾ ਫਰਕ ਨਹੀਂ ਪੈਣਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਵਾ ਲੱਖ ਦੇ ਨਾਲ ਇੱਕ ਲੜਾਇਆ ਸੀ, ਚਾਲੀ ਸਿੰਘ ਸੀ, ਦਸ ਲੱਖ ਫੌਜ ਦਾ ਘੇਰਾ ਸੀ, ਉਦੋਂ ਵੀ ਫੌਜਾਂ ਲੜਦੀਆਂ ਰਹੀਆਂ। ਇਹਦੇ ਨਾਲ ਕੋਈ ਬਹੁਤਾ ਫਰਕ ਨਹੀਂ ਪੈਣਾ, ਜਿੰਨੀ ਮਰਜ਼ੀ ਇੱਥੇ ਫੋਰਸ ਆ ਜਾਏ। ਜਿਹੜੇ ਕਿਸਾਨਾਂ ਦੇ ਜੇ ਇਰਾਦੇ ਨੇ ਉਹ ਦ੍ਰਿੜ ਨੇ, ਅਟਲ ਨੇ, ਆਪਣੀਆਂ ਮੰਗਾਂ ਮਨਵਾ ਕੇ ਹੀ ਰਵਾਂਗੇ। ਇਹਦੇ 'ਚ ਕਿਸੇ ਤੇ ਕੋਈ ਡਰ ਭੈ ਵਾਲੀ ਗੱਲ ਨਹੀਂ। ਜੇ ਡਰ ਭੈ ਵਾਲੀ ਹੁੰਦੀ ਤਾਂ ਹੁਣ ਆ ਜਾਂਦੇ ਆਪਾਂ ਉੱਠ ਕੇ। ਉਦੋਂ ਦਾ ਆਪਾਂ ਮੁਕਾਬਲੇ ਕੀਤੇ ਆ, ਪਿਛਲਾ ਵੀ ਸੰਘਰਸ਼ ਲੜਿਆ, ਹੁਣ ਵੀ ਆਪਾਂ ਨੂੰ ਦਸ ਮਹੀਨੇ ਹੋ ਗਏ ਸੰਘਰਸ਼ ਲੜਦਿਆਂ ਨੂੰ। ਇਹ ਸਰਕਾਰਾਂ ਦੀ ਕੋਈ ਡਰ ਨਹੀਂ ਹੈਗਾ ਕਿਸੇ ਨੂੰ। ਅਸੀਂ ਆਪਦੀਆਂ ਮੰਗਾਂ ਮਨਵਾ ਕੇ ਹੀ ਰਵਾਂਗੇ, ਭਾਵੇਂ ਜਿੰਨਾ ਮਰਜ਼ੀ ਸਰਕਾਰ ਅੱਗੇ ਵੀ ਬਹੁਤ ਦਬਾਅ ਪਾ ਰਹੀ ਹੈ, ਪ੍ਰੈਸ਼ਰ ਬਣਾ ਰਹੀ ਹੈ, ਹੁਣ ਵੀ ਬਣਾਈ ਜਾਊਗੀ, ਕੋਈ ਚੱਕਰ ਨਹੀਂ।
ਇੱਕ ਜਥੇਬੰਦੀਆਂ ਜਿਹੜੀਆਂ ਬੱਤੀ ਪਹਿਲਾਂ ਜਥੇਬੰਦੀਆਂ, ਹੋਰ ਜਥੇਬੰਦੀਆਂ ਤੁਹਾਡੀਆਂ ਮੰਨ ਲਓ ਗੈਰ ਰਾਜਨੀਤਿਕ ਆ, ਉਹ ਕਹਿੰਦੇ ਵੀ ਹਰਿਆਣੇ ਵਾਲੇ ਕਹਿੰਦੇ ਵੀ ਤੁਸੀਂ ਪਹਿਲਾਂ ਏਕਾ ਕਿਉਂ ਨਹੀਂ ਕਰਦੇ? ਜੇ ਏਕਾ ਤੁਸੀਂ ਕਰਦੇ ਹੋ ਸੋ ਤੁਹਾਨੂੰ ਸਮਰਥਨ ਦਿੱਤਾ ਜਾਊਗਾ। ਕੱਲ੍ਹ ਦਾ ਇਹ ਬਿਆਨ ਹੈ।
ਇਹ ਸਿਰਫ ਇੱਕ ਲਾਲਚ ਵਾਸ ਆ, ਜਿਹੜੀਆਂ ਕੁਰਸੀਆਂ ਦਾ ਲਾਲਚ ਪਿੱਛੇ ਇਹ ਜਿਹੜਾ ਆਪਸ ਵਿੱਚ ਇਹਨਾਂ ਦਾ ਉਹ ਤਰੇੜ ਪਈ ਹੈ। ਜਦੋਂ ਦਿੱਲੀ ਦਾ ਮੋਰਚਾ ਲਾਇਆ ਸੀ ਉਦੋਂ ਸਾਰੀਆਂ ਜਥੇਬੰਦੀਆਂ ਨਾਲ ਸੀ, ਇਹੀ ਉਦੋਂ ਮੰਗਾਂ ਸੀ। ਹੁਣ ਦੁਬਾਰਾ ਜਿਹੜੀਆਂ ਇਹ ਮੰਗਾਂ, ਕੋਈ ਨਵੀਂ ਮੰਗ ਇਹਦੇ ਵਿੱਚ ਕੋਈ ਸ਼ਾਮਲ ਨਹੀਂ ਕੀਤੀ ਗਈ, ਇਹ ਤੁਹਾਨੂੰ ਸਾਰਿਆਂ ਨੂੰ ਪਤਾ। ਜਿਹੜੀਆਂ ਇਹ ਮੰਗਾਂ ਉਦੋਂ ਮਨਵਾਉਣੀਆਂ ਸੀ, ਸਰਕਾਰ ਨੇ ਵਾਅਦੇ ਕੀਤੇ ਸੀ, ਉਦੋਂ ਸਾਰੇ ਐਸਕੇਐਮ ਨਾਲ ਵਾਅਦਾ ਕੀਤਾ ਸੀ, ਪਰ ਦੋ ਢਾਈ ਸਾਲ ਬੀਤਣ ਦੇ ਬਾਅਦ ਕਿਸੇ ਵੀ ਨਾ ਰੁਲਦੂ ਸਿੰਘ ਮਾਨਸਾ ਨੇ, ਨਾ ਰਾਜੇਵਾਲ ਸਾਹਿਬ ਨੇ, ਨਾ ਉਗਰਾਹਾਂ ਸਾਹਿਬ ਨੇ, ਕਿਸੇ ਨੇ ਇਹਨਾਂ ਮੰਗਾਂ ਦੇ ਪ੍ਰਤੀ ਕੋਈ ਗੱਲ ਨਹੀਂ ਕੀਤੀ, ਕਿਸਾਨਾਂ ਦੀ ਗੰਭੀਰਤਾ ਨਹੀਂ ਵਿਖਾਈ ਉਹਨਾਂ ਨੇ।
ਤਸਵੀਰਾਂ ਬੱਤੀਆਂ।
ਅਖੀਰ ਦੇ ਵਿੱਚ ਜਥੇ ਆਪਣੇ ਡੱਲੇਵਾਲ ਸਾਹਿਬ ਨੇ, ਸੁਖਜਿੰਦਰ ਸਿੰਘ ਖੋਸਾ ਸਾਹਿਬ ਨੇ, ਇਹਨਾਂ ਨੇ ਰਲ ਕੇ ਇੱਕ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਬਣਾਇਆ, ਜਿਹਦੇ ਅਠਾਰਾਂ ਜਥੇਬੰਦੀਆਂ ਸ਼ਾਮਲ ਕੀਤੀਆਂ ਔਰ ਜਿਹੜੀ ਪੰਧੇਰ ਸਾਹਿਬ ਦੀ ਜਥੇਬੰਦੀ ਉਹ ਵੀ ਨਾਲ ਰਲੀ। ਦੋਵਾਂ ਫੋਰਮਾਂ ਨੇ ਰਲ ਕੇ ਇਹ ਜਿਹੜੀ ਕਿਸਾਨਾਂ ਦੀ ਗੱਲ ਕੀਤੀ, ਇਹ ਕੋਈ ਮਾੜੀ ਗੱਲ ਨਹੀਂ ਕੀਤੀ ਡੱਲੇਵਾਲ ਸਾਹਿਬ ਨੇ। ਜੇ ਕਿਸਾਨਾਂ ਦੀ ਕੋਈ ਗੱਲ ਨਹੀਂ ਕਰਦਾ, ਆਪਾਂ ਕਰ ਲਈਏ, ਇਹਦੇ ਕੋਈ ਮਾੜੀ ਗੱਲ ਤਾਂ ਨਹੀਂ। ਜੇ ਦੂਜੀਆਂ ਜਥੇਬੰਦੀਆਂ ਹੁਣ ਸ਼ਰਮ ਦੀਆਂ ਮਾਰੀਆਂ ਨਹੀਂ ਆ ਰਹੀਆਂ, ਕਿਉਂਕਿ ਲੋਕਾਂ ਨੇ ਉਹਨਾਂ ਨੂੰ ਨਕਾਰ ਦਿੱਤਾ। ਉਹਨਾਂ ਦੇ ਜਿੰਨੇ ਸਮਰਥਕ ਨੇ ਉਹ ਸਾਰੇ ਉਹਦੇ ਵਿੱਚ ਸ਼ਾਮਲ ਹੋਏ ਨੇ ਸੰਯੁਕਤ ਕਿਸਾਨ ਮੋਰਚੇ ਦੇ ਵਿੱਚ, ਹੁਣ ਧਰਨਿਆਂ 'ਚ ਸ਼ਾਮਲ ਹੋ ਰਹੇ ਨੇ। ਅੱਜ ਵੀ ਵੇਖ ਲਓ ਜਿਹੜੇ ਉਹਨਾਂ ਦੇ ਬੰਦੇ ਆਏ ਨੇ।
ਅੱਜ ਵੀ ਉਹਦੀਆਂ ਮੀਟਿੰਗਾਂ ਚੱਲੀ ਜਾਂਦੀਆਂ ਜੀ, ਅੱਜ ਵੀ ਲਿਆਓ ਸਾਰੀਆਂ ਜਥੇਬੰਦੀਆਂ ਦੋ ਚਾਰ ਦਿਨ ਪਹੁੰਚ ਜਾਣਗੀਆਂ।
ਸਾਰੀਆਂ ਜਥੇਬੰਦੀਆਂ ਜਿਹੜੀਆਂ ਉਹ ਇਹਦੇ ਵਿੱਚ ਰਲੀਆਂ ਹੈ।
ਪ੍ਰਧਾਨ ਜੀ, ਜਿਵੇਂ ਦੋ ਹਜ਼ਾਰ ਅਠਾਰਾਂ ਤੋਂ ਲੈ ਕੇ ਦੋ ਹਜ਼ਾਰ ਬਾਈ ਦੇ ਵਿੱਚ ਦਿੱਲੀ ਮੋਰਚੇ ਲਾਏ ਸੀਗੇ, ਤੁਸੀਂ ਨਹੀਂ ਇਹ ਮੰਨਦੇ ਵੀ ਅੱਗੇ ਨਾਲੋਂ ਥੋੜਾ ਮੋਰਚਾ ਆਪਣੇ ਜਿਹੜੇ ਕਿਸਾਨਾਂ 'ਚ ਸੰਘਰਸ਼ ਥੋੜਾ ਜਿਹਾ ਘਟਿਆ ਥੋੜਾ ਜਿਹਾ? ਨਹੀਂ ਜੀ।
ਨਹੀਂ, ਕੋਈ ਬਹੁਤਾ ਫਰਕ ਨਹੀਂ ਹੈ।
ਜਿਵੇਂ ਹੁਣ ਜਿਵੇਂ ਦੇਖਦੇ ਵੀ ਘੱਟ ਘੱਟ ਹੁੰਦਾ ਹੈਗਾ, ਤੁਸੀਂ ਕਿਉਂ ਸੋਚਦੇ?
ਤੁਸੀਂ ਅੱਜ ਜਾ ਕੇ ਵੇਖੋ, ਅੱਜ ਜਾ ਤੁਸੀਂ ਅੱਜ ਜਾ ਕੇ ਵੇਖੋ, ਖਨੌਰੀ ਜਾ ਕੇ ਵੇਖੋ, ਸ਼ੰਭੂ ਬਾਰਡਰ ਤੇ ਜਾ ਕੇ ਵੇਖੋ, ਬਹੁਤ ਵੱਡੀ ਤਾਦਾਦ ਦੇ ਵਿੱਚ ਲੋਕ ਜਿਹੜੇ ਇੱਥੇ ਸ਼ਾਮਲ ਹੋਏ ਨੇ।
ਖਨੌਰੀ ਜਾ ਕੇ ਵੇਖੋ ਜੀ।
ਇਹਦੇ 'ਚ ਕੋਈ ਅੱਗੇ ਨਾਲੋਂ ਘੱਟ ਵਾਲੀ ਗੱਲ ਨਹੀਂ ਹੈਗੀ। ਹਾਂ, ਇਹ ਜ਼ਰੂਰ ਲੋਕਾਂ ਦੇ ਵਿੱਚ ਜਿਹੜੀਆਂ ਸਰਕਾਰਾਂ ਨੇ ਇਹ ਭਰਮ ਫੈਲਾ ਰਹੀਆਂ ਨੇ ਵੀ ਇਹ ਜਿਹੜਾ ਮੋਰਚਾ ਅੱਗੇ ਵਾਂਗ ਨਹੀਂ ਜਾਂ ਕਿਸਾਨਾਂ ਦੇ ਵਿੱਚ ਅੱਗੇ ਵਰਗਾ ਏਕਾ ਨਹੀਂ, ਇਹ ਸਰਕਾਰਾਂ ਭਰਮ ਫੈਲਾ ਰਹੀਆਂ ਨੇ।
ਇਹ ਦੋ ਚਾਰ ਦਿਨ ਸਾਰੇ ਮੀਟਿੰਗਾਂ ਕਰਕੇ ਇਕੱਠੇ ਹੋ ਜਾਣਗੇ ਸਾਰੇ ਸਾਰੇ।
ਓਨਾ ਹੀ ਮੋਰਚਾ ਮਜ਼ਬੂਤ ਆ। ਜੇ ਦੋ ਚਾਰ ਬੰਦੇ ਜਿਹੜੇ ਲੀਡਰ ਨੇ ਕਿਸਾਨਾਂ ਦੇ ਉਹ ਨਹੀਂ ਆਏ, ਉਹ ਆਪਦਾ ਸਵਾਰਥ ਪਿੱਛੇ ਨੇ, ਆਪਦੀਆਂ ਕੁਰਸੀਆਂ ਨੂੰ ਲੈਣ ਪਿੱਛੇ ਫਿਰਦੇ ਆ। ਉਹਨਾਂ ਨੂੰ ਅਸੀਂ ਅਪੀਲ ਕਰਾਂਗੇ ਕਿ ਉਹ ਇਹਦੇ ਸ਼ਾਮਲ ਹੋਣ।
ਦੂਜੇ ਜਿਵੇਂ ਦੂਜੇ ਬਾਰੇ ਕੀ ਕਹਿਣਾ ਚਾਹੋਗੇ ਜੀ?
Thank you.
ਇਹ ਤਾਂ ਉਹਨਾਂ ਦੇ ਆਪਦੇ ਸਮਝ ਹੈ ਜੀ। ਇਹੋ ਜਿਹੇ ਬਿਆਨ ਮੈਂ ਸਮਝਦਾ ਵੀ ਨਹੀਂ ਦੇਣੇ ਚਾਹੀਦੇ, ਤਾਂ ਕਿ ਜਿਹੜੀ ਇਹ ਸਰਕਾਰ ਨੂੰ ਇਹਨਾਂ ਬਿਆਨਾਂ ਦੇ ਨਾਲ ਸ਼ਹਿ ਮਿਲਦੀ ਏ, ਤਾਂ ਹੀ ਇਹ ਮੋਰਚਾ ਥੋੜ੍ਹਾ ਲੰਬਾ ਹੋਇਆ, ਉਹਨਾਂ ਦੀ ਵਜ੍ਹਾ ਕਰਕੇ ਲੰਬਾ ਹੋਇਆ। ਹੋ ਸਕਦਾ ਕਿ ਉਹਨਾਂ ਦੀ ਸਰਕਾਰ ਦੇ ਨਾਲ ਕੋਈ ਤਾਲਮੇਲ ਵੀ ਹੋਵੇ, ਅਸੀਂ ਇਹ ਗੱਲ ਕਹਿ ਨਹੀਂ ਸਕਦੇ ਕਿ ਉਹਨਾਂ ਦੀ ਵਜ੍ਹਾ ਕਰਕੇ ਜਿੰਨਾ ਕੁ ਇਹ ਡਿਲੇ ਹੋਇਆ ਓਨਾ ਵੀ ਹੋਇਆ। ਬਾਕੀ ਲੋਕਾਂ ਦਾ ਸਾਥ ਜਿਹੜਾ ਉਹ ਪੂਰਾ ਮਿਲ ਰਿਹਾ।
ਜੇ ਉਹਨਾਂ ਨੂੰ ਕੁਝ ਹੋ ਜਾਂਦਾ ਕਿ ਕਿਸਾਨ ਉੱਤੇ ਅੱਗੇ ਵਧਣਗੇ ਦਿੱਲੀ ਵੱਲ ਨੂੰ?
ਅਜੇ ਦਿੱਲੀ ਜਾਣ ਦਾ ਕੋਈ ਪ੍ਰੋਬਲਮ, ਉੱਥੇ ਇੱਕ ਇੱਕ ਕਰਕੇ ਸਾਰੇ।
ਠੀਕ ਹੈ ਜੀ।
ਠੀਕ ਹੈ।
ਕਿਉਂ ਨਹੀਂ ਮਰਦੀ? ਅਗਰ ਜੇਕਰ ਪਹਿਲਾਂ ਵਾਲੀਆਂ ਸਪਰੇਆਂ ਆਉਂਦੀਆਂ, ਪਹਿਲਾਂ ਵੀ ਤਾਂ ਨਰਮੇ ਹੁੰਦੇ ਸੀ, ਉਦੋਂ ਕਿਉਂ ਨਹੀਂ ਸੁੰਡੀਆਂ ਪੈਂਦੀਆਂ ਸੀ? ਤੇ ਜੇਕਰ ਅੱਜ ਕੋਈ ਫਸਲ ਹੈ, ਤੁਸੀਂ ਦੇਖੋ ਨਰਮੇ ਦੀ ਫਸਲ ਤੇ ਸੱਤ ਹਜ਼ਾਰ ਰੁਪਏ ਨੂੰ ਪੁਆਇੰਟ ਖਰਚਾ ਮਿਲਾ ਲਓ ਤਾਂ ਤੁਸੀਂ ਇਹ ਦੇਖੋਗੇ ਕਿ ਤੁਹਾਨੂੰ ਇੱਕ ਰੁਪਈਆ ਵੀ ਨਹੀਂ ਉਹਦੇ ਵਿੱਚੋਂ ਬਚਦਾ। ਔਰ ਜਿਹੜੇ ਬੰਦੇ ਨੇ, ਕਿਸਾਨ ਨੇ ਅੱਜ ਅੱਸੀ ਨੱਬੇ ਹਜ਼ਾਰ ਤੇ ਠੇਕੇ ਤੇ ਪੈਲੀ ਲੈ ਕੇ ਫਸਲ ਬੀਜੀ ਹੈ ਔਰ ਉਸ ਦਾ ਝੋਨਾ ਜਿਹੜਾ ਉਹ ਸੱਤਰ ਹਜ਼ਾਰ ਦਾ ਹੋਇਆ ਵੀ, ਮਤਲਬ ਉਹਨੂੰ ਫਸਲ ਆ ਜਿਹੜੀ ਸਾਲ ਦੇ ਸੱਤਰ ਹਜ਼ਾਰ ਦੀ ਵੀ ਨਹੀਂ ਮਿਲਦੀ, ਤਾਂ ਉਹ ਕੀ ਕਰੂਗਾ? ਅਗਲੇ ਸਾਲ ਨੂੰ ਕਰਜ਼ਾਈ ਹੋਊਗਾ। ਫੇਰ ਕਹਿੰਦੇ ਕਿ ਕਿਸਾਨ ਆ ਜਿਹੜੇ ਖੁਦਕਸ਼ੀਆਂ ਕਰਨੇ ਆ, ਖੁਦਕਸ਼ੀਆਂ ਕਰਨ ਦਾ ਕਾਰਨ ਹੀ ਇਹੀ ਹੈ ਔਰ ਉਹ ਖੁਦਕਸ਼ੀਆਂ ਵੱਲ ਵੀ ਜਿਹੜੀ ਕਿ ਇਹ ਸਰਕਾਰਾਂ ਹੀ ਧੱਕ ਰਹੀਆਂ। ਇਸ ਕਰਕੇ ਤੁਸੀਂ ਅਸੀਂ ਤੁਸੀਂ ਦੇਖੋ ਕਿ ਜਿਹੜਾ ਵੀ ਮੁਲਾਜ਼ਮ ਹੈ, ਮੁਲਾਜ਼ਮ ਜਥੇਬੰਦੀਆਂ ਇੰਨੀ ਲੜਾਈ ਲੜ ਰਹੀਆਂ ਕਿਉਂਕਿ ਸਰਕਾਰ ਸਾਨੂੰ ਤਨਖਾਹ ਵੀ ਦਿੰਦੀ ਸੀ, ਹੁਣ ਅਸੀਂ ਪੈਂਤੀ ਵੇਲੇ, ਪਰ ਤੁਸੀਂ ਦੇਖੋ ਜਿਹੜੇ ਕਿ ਲੋਕ ਜਿਨ੍ਹਾਂ ਨੂੰ ਭੁੱਖੇ ਮਰ ਰਹੇ ਹੈ। ਇਸ ਕਰਕੇ ਮੈਂ ਤਾਂ ਤੁਹਾਨੂੰ ਇਹੀ ਅਪੀਲ ਕਰਦਾ ਕਿ ਸਾਥੀਓ, ਇਕੱਠੇ ਹੋ ਕੇ ਲੜੋ, ਲੜਨ ਤੋਂ ਬਗੈਰ ਕੁਝ ਵੀ ਨਹੀਂ ਹੋ ਸਕਦਾ, ਕਿਉਂਕਿ ਇਹ ਸਰਕਾਰਾਂ ਜਿਹੜੀਆਂ ਇਹ ਤੁਹਾਡੀਆਂ ਵੋਟਾਂ ਨਾਲ ਹੀ ਬਣਦੀਆਂ। ਔਰ ਮੋਦੀ ਹੈ ਜਿਹੜਾ, ਜਾਂ ਸੈਂਟਰ ਦੀ ਸਰਕਾਰ ਹੈ ਜਾਂ ਪੰਜਾਬ ਦੀ ਸਰਕਾਰ ਹੈ, ਇਹ ਕਿੱਥੋਂ ਬਣੀ ਹੈ? ਇਹ ਵੀ ਤਾਂ ਆਪਣੀਆਂ ਵੋਟਾਂ ਨਾਲ ਹੀ ਬਣਦੀਆਂ। ਇਸ ਕਰਕੇ ਤੁਸੀਂ ਵੋਟਾਂ ਪਾਉਂਦੇ ਹੋ ਤਾਂ ਤੁਸੀਂ ਉਦੋਂ ਇਹ ਜ਼ਰੂਰ ਸੋਚਿਆ ਕਰੋ ਕਿ ਜਦੋਂ ਕੋਈ ਸਾਡੀ ਗੱਲ ਹੀ ਨਹੀਂ ਸੁਣਦਾ ਤਾਂ ਇਸ ਕਰਕੇ ਉਹਨਾਂ ਨੂੰ ਵੋਟਾਂ ਲੈਣ ਵੇਲੇ ਪੁੱਛਿਆ ਕਰੋ ਵੀ ਜਦੋਂ ਤੁਸੀਂ ਵੋਟਾਂ ਮੰਗਣ ਆਉਂਦੇ ਆ ਤਾਂ ਉਦੋਂ ਤੁਹਾਡੇ ਕੀ ਰੰਗ ਹੁੰਦੇ ਆ। ਇਹੀ ਆ ਭਗਵੰਤ ਮਾਨ ਸੀ ਜਿਹੜਾ ਕਿ ਇਹੀ ਪਹਿਲਾਂ ਜਦੋਂ ਸਰਕਾਰ ਨਹੀਂ ਸੀਗੀ ਤਾਂ ਕਿੰਨਾ ਕੁਝ ਕਹਿੰਦਾ ਸੀਗਾ, ਪਰ ਅੱਜ ਤੁਸੀਂ ਦੇਖੋ ਵੀ ਕਿਹੜਾ ਕਿਹਦੀ ਗੱਲ ਸੁਣ ਰਿਹਾ ਹੈ। ਕੋਈ ਕਿਸਾਨ ਦੀ ਗੱਲ ਨਹੀਂ ਸੁਣ ਰਿਹਾ, ਮਜ਼ਦੂਰ ਦੀ ਗੱਲ ਨਹੀਂ ਸੁਣ ਰਿਹਾ, ਕਿਸੇ ਦੀ ਗੱਲ ਨਹੀਂ ਸੁਣ ਰਹੇ। ਇਸ ਕਰਕੇ ਮੈਂ ਤਾਂ ਤੁਹਾਨੂੰ ਅਖੀਰ ਦੇ ਵਿੱਚ ਵੀ ਸਾਥੀ ਜੀ ਇਹੀ ਅਪੀਲ ਕਰੂੰਗਾ ਕਿ ਸਾਥੀਓ, ਜੋ ਕਿਸਾਨ ਜਿਵੇਂ ਕਿ ਹੁਣ ਇੱਥੇ ਖਨੌਰੀ ਬਾਰਡਰ ਜਾਂ ਬਾਰਡਰਾਂ ਤੇ ਬੈਠੇ ਹੈ, ਤਾਂ ਤੁਸੀਂ ਸਾਰੇ ਰਲ ਮਿਲ ਕੇ ਇਸ ਕਰਕੇ ਉੱਥੇ ਪੁੱਜੋ ਔਰ ਉਹਨਾਂ ਦਾ ਸਾਥ ਦਿਓ, ਤਾਂ ਹੀ ਕੁਝ ਲੈ ਸਕਦੇ ਹਾਂ। ਅਸੀਂ ਵੀ ਤੁਹਾਨੂੰ ਅਪੀਲ ਆਪਦੇ ਵੱਲੋਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਆ ਸਾਡੀਆਂ ਜਥੇਬੰਦੀਆਂ ਵੱਲੋਂ ਵੀ ਤੁਹਾਨੂੰ ਜਿੰਨਾ ਵੀ ਸਹਿਯੋਗ ਹੋਊਗਾ ਓਨਾ ਜ਼ਰੂਰ ਕਰਾਂਗੇ। ਧੰਨਵਾਦ ਸਰ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਥ ਦੇਣ ਦਾ ਤੇ।
ਸਾਗ ਵਾਹ ਜੀ, ਉਹਦੇ ਪਿਆਰੇ ਸਾਗ।
ਸਾਗ ਵਾਹਿਗੁਰੂ ਜੀ, ਸਾਗ ਵਾਹਿਗੁਰੂ ਜੀ, ਸਾਗ ਸਾਗ ਵਾਹਿਗੁਰੂ ਜੀ, ਸਾਗ ਵਾਹਿਗੁਰੂ ਜੀ, ਸਾਗ ਵਾਹਿਗੁਰੂ ਜੀ।
ਬਾਬਾ ਜੀ, ਲਿਆਓ, ਪ੍ਰਸ਼ਾਦਾ ਲਿਆਓ।